ਚੀਂ ਕਰਦੀਆਂ ਚਿੜੀਆਂ ਦਾ, ਕਲ ਕਲ ਕਰਦੀਆਂ ਨਦੀਆਂ ਦਾ, ਛਾਂ ਛਾਂ ਕਰਦੇ ਬਿਰਖਾਂ ਦਾ ਆਪਣਾ ਇੱਕ ਤਰਾਨਾ ਹੁੰਦਾ ਹੈ। ਮੈਂ ਸੁਣਿਆ ਇਸ ਧਰਤੀ ਤੇ ਇੱਕ ਐਸਾ ਵੀ ਦੇਸ਼ ਹੈ ਜਿੱਥੇ ਮਾਂ ਬੋਲੀ ਬੋਲਣ ਤੇ ਬੱਚੇ ਨੂੰ ਜੁਰਮਾਨਾ ਹੁੰਦਾ। ਬਹੁਤ ਸਾਰੇ ਸਾਡੇ ਖਾਸ ਤੌਰ ਤੇ ਪੰਜਾਬ ਦੀ ਧਰਤੀ ਤੇ ਅਜਿਹੇ ਸਕੂਲ ਹੈ ਜਿੱਥੇ ਜੇ ਬੱਚਾ ਆਪਣੀ ਮਾਂ ਬੋਲੀ 'ਚ ਗੱਲ ਕਰੇ ਤਾਂ ਉਹਨੂੰ ਜੁਰਮਾਨਾ ਦੇਣਾ ਪੈਂਦਾ ਕਿ ਉਹਨੇ ਆਪਣੀ ਮਾਂ ਬੋਲੀ ਦੀ ਵਰਤੋਂ ਕਿਉਂ ਕੀਤੀ। ਆਪਣੀ ਧਰਤੀ ਹੈ, ਆਪਣੀ ਬੋਲੀ ਹੈ, ਜੇ ਉਹ ਆਪਣੀ ਜ਼ਬਾਨ 'ਚ ਗੱਲ ਨਹੀਂ ਕਰ ਸਕਦਾ ਤੇ ਫਿਰ ਮੈਨੂੰ ਲੱਗਦਾ ਉਸ ਦੇ ਲਈ ਸਭ ਤੋਂ ਜ਼ਿਆਦਾ ਜ਼ਿਆਦਤੀ ਦੀ ਗੱਲ ਹੈ। ਮੈਂ ਆਪਣੀ ਗੱਲ ਇੱਕ ਅੰਗਰੇਜ਼ੀ ਕਹਾਣੀ ਤੋਂ ਸ਼ੁਰੂ ਕਰਨਾ ਚਾਹਾਂਗਾ। ਬਾਰ੍ਹਵੀਂ ਦੇ ਬੱਚਿਆਂ ਨੂੰ ਇੱਕ ਕਿਤਾਬ ਲੱਗੀ ਹੋਈ ਹੈ ਫਲੇਮਿੰਗੋ, ਤੇ ਉਹਦਾ ਪਹਿਲਾ ਚੈਪਟਰ ਹੈ ਦਾ ਲਾਸਟ ਲੈਸਨ। ਉਸ ਕਹਾਣੀ ਦਾ ਤੱਤਸਾਰ ਤੁਹਾਨੂੰ ਯਾਦ ਹੋਏਗਾ ਕਿ ਹੈਮਿਲ ਨਾਂ ਦਾ ਇੱਕ ਟੀਚਰ ਹੈ ਤੇ ਫਰੈਂਚ ਨਾਂ ਦਾ ਇੱਕ ਬੱਚਾ। ਉਹ ਬੱਚਾ ਸਕੂਲ ਲਈ ਦੇਰ ਹੋ ਗਈ ਉਹਨੂੰ, ਉਹਦਾ ਸਕੂਲ ਜਾਣ ਤੇ ਬਿਲਕੁਲ ਚਿੱਤ ਨਹੀਂ ਹੈ। ਕਿਉਂ? ਕਿਉਂਕਿ ਉਹਨੂੰ ਕਿਰਿਆ ਵਿਸ਼ੇਸ਼ਣ ਜੋ ਕੰਮ ਦਿੱਤਾ ਹੋਇਆ ਉਹਨੂੰ ਯਾਦ ਨਹੀਂ ਹੈ। ਉਹ ਦੁਚਿੱਤੀ ਵਿੱਚ ਹੈ ਕਿ ਅੱਜ ਮੈਂ ਸਕੂਲ ਜਾਵਾਂ ਕਿ ਨਾ ਜਾਵਾਂ। ਆਖਰਕਾਰ ਆਪਣੇ ਮਨ ਨੂੰ ਪੱਕਾ ਕਰਦਾ ਕਿ ਮੈਂ ਸਕੂਲ ਜਾਣਾ ਵਾਂ। ਫਿਰ ਸੋਚਦਾ ਜਾਂਦਾ ਕਿ ਰੌਲਾ ਰੱਪਾ ਹੋਏਗਾ, ਬੈਂਚ ਰੱਖੇ ਜਾ ਰਹੇ ਹੋਣਗੇ ਤੇ ਮੈਂ ਚੁੱਪ ਚਪੀਤੇ ਜਮਾਤ ਵਿੱਚ ਦਾਖਲ ਹੋ ਜਾਵਾਂਗਾ। ਅਚਾਨਕ ਉਹਦੀ ਨਜ਼ਰ ਪੈਂਦੀ ਹੈ ਨੋਟਿਸ ਬੋਰਡ ਤੇ, ਜਿੱਥੇ ਅਕਸਰ ਸੁਰਖੀਆਂ ਖਬਰਾਂ ਦੀਆਂ ਲਗਾਈਆਂ ਜਾਂਦੀਆਂ ਤੇ ਪਿਛਲੇ ਦੋ ਸਾਲਾਂ ਤੋਂ ਜਦੋਂ ਤੋਂ ਵਰਲਡ ਵਾਰ ਸ਼ੁਰੂ ਹੋਇਆ ਹੋਇਆ ਖਬਰਾਂ ਨਕਾਰਾਤਮਕ ਲੱਗ ਰਹੀਆਂ। ਉਹ ਦੇਖਦਾ ਬੜੀ ਭੀੜ ਹੈ ਉੱਥੇ, ਲੇਕਿਨ ਉਹਦੇ ਕੋਲ ਸਮਾਂ ਨਹੀਂ ਹੈ। ਉਹ ਕਾਹਲੀ ਕਾਹਲੀ ਸਕੂਲ ਦੇ ਅੰਦਰ ਦਾਖਲ ਹੁੰਦਾ। ਜਦੋਂ ਦਾਖਲ ਹੁੰਦਾ ਤੇ ਦੇਖਦਾ ਕਿ ਬੜੀ ਸ਼ਾਂਤੀ ਹੈ ਸਕੂਲ ਦੇ ਵਿੱਚ। ਉਹਨੂੰ ਇਹ ਚੁੱਪੀ, ਇਹ ਸ਼ਾਂਤੀ ਦਾ ਕਾਰਨ ਨਹੀਂ ਪਤਾ ਲੱਗਦਾ। ਉਹ ਜਮਾਤ ਵਿੱਚ ਜਾਂਦਾ ਤੇ ਦੇਖਦਾ ਹੈ ਕਿ ਉਹਦੇ ਅਧਿਆਪਕ ਹੈਮਲ ਬੈਠੇ ਹੋਏ ਆ, ਹੱਥ ਵਿੱਚ ਉਹਨਾਂ ਦੇ ਛੜੀ ਹੈ। ਤੇ ਜਦੋਂ ਬੂਹੇ ਤੇ ਪਹੁੰਚਿਆ, ਦਿਲ ਦੀ ਧੜਕਣ ਤੇਜ਼ ਹੈ, ਲੇਕਿਨ ਹੈਮਲ ਉਹਨੂੰ ਕੁਝ ਨਹੀਂ ਕਹਿੰਦੇ, ਇਸ਼ਾਰਾ ਕਰਦੇ ਕਿ ਆਪਣੇ ਬੈਂਚ ਤੇ ਤੂੰ ਬੈਠ ਜਾ। ਉਹ ਦੇਖ ਕੇ ਬੜਾ ਹੈਰਾਨ ਹੁੰਦਾ, ਹੈਰਾਨੀ ਉਹਦੀ ਹੋਰ ਵੱਧ ਜਾਂਦੀ ਜਦੋਂ ਪਿੰਡ ਦੇ ਲੋਕਾਂ ਨੂੰ ਪਿੱਛੇ ਬੈਠੇ ਵੇਖਦਾ। ਉਹਨੂੰ ਮਾਜ਼ਰਾ ਸਮਝ ਨਹੀਂ ਆਉਂਦਾ ਕਿ ਇਹ ਅੱਜ ਮਾਜ਼ਰਾ ਕੀ ਹੈ, ਇੰਨੀ ਚੁੱਪੀ ਕਿਉਂ ਹੈ। ਗੱਲ ਉਦੋਂ ਖੁੱਲਦੀ ਹੈ ਜਦੋਂ ਹੈਮਲ ਕਹਿੰਦੇ ਕਿ ਅੱਜ ਇਹ ਤੁਹਾਡਾ ਆਖਰੀ ਲੈਸਨ ਹੈ।
ਫ੍ਰੈਂਚ ਪੜ੍ਹਾਉਂਦੇ ਹੋ, ਚਾਲੀ ਸਾਲਾਂ ਤੋਂ ਪੜ੍ਹਾ ਰਹੇ ਹਾਂ ਤੇ ਕਹਿ ਰਹੇ ਹਾਂ ਕਿ ਜਰਮਨੀਆਂ ਦਾ ਇਸ ਮੁਲਕ ਤੇ ਅਧਿਕਾਰ ਹੋ ਚੁੱਕਾ ਹੈ। ਬਰਲਿਨ ਤੋਂ ਸੁਨੇਹਾ ਆਇਆ ਕਿ ਕੱਲ੍ਹ ਤੋਂ ਇਸ ਸਕੂਲ 'ਚ ਜਰਮਨ ਪੜ੍ਹਾਈ ਜਾਏਗੀ, ਤੁਹਾਡਾ ਨਵਾਂ ਅਧਿਆਪਕ ਆਏਗਾ, ਅੱਜ ਤੋਂ ਬਾਅਦ ਤੁਸੀਂ ਫਰਾਂਸੀਸੀ ਨਹੀਂ ਪੜ੍ਹ ਸਕੋਗੇ। ਇਹ ਗੱਲ ਉਹਦੇ ਲਈ ਇੱਕ ਬਹੁਤ ਧੱਕੇ ਵਾਲੀ ਹੁੰਦੀ ਹੈ। ਇਹ ਤਾਂ ਉਹਨੇ ਸੋਚਿਆ ਨਹੀਂ ਹੁੰਦਾ। ਕਈ ਵਾਰੀ ਅਸੀਂ ਬਹੁਤ ਸਾਰੀ ਚੀਜ਼ਾਂ ਨੂੰ ਫੋਰ ਗ੍ਰੈਂਟਡ ਲੈ ਲੈਂਦੇ ਹਾਂ, ਪਤਾ ਉਦੋਂ ਲੱਗਦਾ ਜਦੋਂ ਸਾਡੇ ਕੋਲੋਂ ਖੁੰਝ ਰਹੀਆਂ ਹੁੰਦੀਆਂ। ਉਹਨੂੰ ਪਤਾ ਲੱਗਦਾ ਹੈ ਕਿ ਉਹਦਾ ਜਿਹੜਾ ਟੀਚਰ ਉਹ ਤਾਂ ਬਹੁਤ ਸਮਰਪਿਤ ਹੈ, ਤੇ ਉਹਨੂੰ ਇਸ ਗੱਲ ਦਾ ਅਫਸੋਸ ਹੁੰਦਾ ਹੈ ਕਿ ਉਹਨੇ ਇਸ ਭਾਸ਼ਾ ਨੂੰ, ਜਿਹੜੀ ਉਹਦੀ ਆਪਣੀ ਮਾਤਰ ਭਾਸ਼ਾ ਹੈ, ਜਿਹੜੀ ਉਹਦੀ ਆਪਣੀ ਮਾਂ ਬੋਲੀ ਹੈ, ਇਹਦੇ ਪ੍ਰਤੀ ਉਹਨੇ ਇੰਨਾ ਧਿਆਨ ਕਿਉਂ ਨਹੀਂ ਦਿੱਤਾ ਕਿ ਸੱਚਮੁੱਚ ਇਸ ਤੋਂ ਬਾਅਦ ਉਹ ਕਦੇ ਇਸ ਭਾਸ਼ਾ ਨੂੰ ਨਹੀਂ ਪੜ੍ਹ ਸਕੇਗਾ। ਉਹਦੇ ਮਨ 'ਚ ਖਿਆਲ ਪੈਦਾ ਹੁੰਦਾ। ਹੁਣ ਜਦੋਂ ਉਹਨੂੰ ਪ੍ਰਸ਼ਨ ਪੁੱਛਿਆ ਜਾਂਦਾ, ਉਹ ਵਿਚਾਰਾ ਨਹੀਂ ਦੱਸ ਪਾਉਂਦਾ। ਉਹਨੂੰ ਪਿਆਰ ਦੇ ਨਾਲ ਉਸਨੂੰ ਬਿਠਾ ਦਿੱਤਾ ਜਾਂਦਾ, ਉਹਨੂੰ ਸਮਝਾਇਆ ਜਾਂਦਾ ਤੇ ਉਹਨੂੰ ਆਪਣੇ ਅਧਿਆਪਕ ਦੀ ਇੱਕ ਇੱਕ ਗੱਲ ਜਿਹੜੀ ਹੈ ਸਮਝ ਆ ਰਹੀ ਹੁੰਦੀ ਹੈ। ਫਿਰ ਉਹ ਦੇਖਦਾ ਹੈ ਕਿ ਜਿਹੜੇ ਬਜ਼ੁਰਗ ਲੋਕ ਹੈ, ਜਿਹੜੇ ਪੜ੍ਹਾਈ ਵਿੱਚੇ ਛੱਡ ਗਏ ਸੀ, ਜਿਹੜੇ ਉਹ ਸਕੂਲ ਚੋਂ ਕਦੇ ਪੜ੍ਹ ਕੇ ਗਏ ਹੈ, ਉਹਨਾਂ ਨੂੰ ਵੀ ਦੱਸਿਆ ਜਾ ਰਿਹਾ ਹੈ ਕਿ ਹੁਣ ਇਸ ਬੋਲੀ ਨਾਲੋਂ ਤੁਹਾਡਾ ਨਾਤਾ ਜਿਹੜਾ ਹੈ ਉਹ ਹਮੇਸ਼ਾ ਹਮੇਸ਼ਾ ਵਾਸਤੇ ਟੁੱਟ ਰਿਹਾ। ਆਹ ਚੀਜ਼ਾਂ ਉਹਦੇ ਅੰਦਰ ਇੱਕ ਖਲਬਲੀ ਮਚਾਉਂਦੀ, ਇੱਕ ਬੇਚੈਨੀ ਪੈਦਾ ਕਰਦੀ ਹੈ। ਤੇ ਜਦੋਂ ਉਹ ਇਹ ਕਹਿੰਦਾ ਕਹਿੰਦਾ ਇੱਕ ਗੱਲ ਯਾਦ ਰੱਖਣਾ ਕਿ ਜਿਹੜੀ ਤੁਹਾਡੀ ਮਾਂ ਬੋਲੀ ਹੈ, ਇਹ ਆਜ਼ਾਦੀ ਦੀ ਚਾਬੀ ਹੈ। ਜੇ ਤੁਸੀਂ ਆਪਣੀ ਮਾਂ ਬੋਲੀ ਨਾਲ ਜੁੜੇ ਰਹੋਗੇ, ਸਾਂਭ ਕੇ ਰੱਖੋਗੇ, ਭਾਵੇਂ ਤੁਸੀਂ ਜਿੰਨੇ ਮਰਜ਼ੀ ਗੁਲਾਮ ਕੋਈ ਤੁਹਾਨੂੰ ਕਰ ਲੇ, ਕਿਤੇ ਨਾ ਕਿਤੇ ਤੁਸੀਂ ਫੇਰ ਵੀ ਆਜ਼ਾਦ ਰਹੋਗੇ, ਆਜ਼ਾਦ ਹੋ ਜਾਓਗੇ। ਤੇ ਜੇ ਆਪਣੀ ਮਾਂ ਬੋਲੀ ਨੂੰ ਭੁੱਲ ਜਾਓਗੇ ਤਾਂ ਕੱਖਾਂ ਵਾਂਗੂ ਰੁੱਲ ਜਾਓਗੇ। ਹੁਣ ਇਹ ਗੱਲ ਉਹਨੂੰ ਅੱਜ ਇੰਨੀ ਚੰਗੀ ਤਰ੍ਹਾਂ ਸਮਝ ਆਈ ਹੈ ਕਿ ਉਹਦੇ ਕੋਲ ਸ਼ਬਦ ਨਹੀਂ ਹੈ ਕਿ ਆਪਣੇ ਅਹਿਸਾਸਾਂ ਨੂੰ ਕਿੱਦਾਂ ਜ਼ਾਹਰ ਕਰੇ। ਤੇ ਅਚਾਨਕ ਜਦੋਂ ਆਪਣਾ ਲੈਕਚਰ ਉਹ ਪੂਰਾ ਕਰਦਾ ਹੈ, ਕਰੀਬਨ ਕਰੀਬ ਬਾਰਾਂ ਵਜੇ ਦਾ ਸਮਾਂ ਹੈ, ਛੁੱਟੀ ਦਾ ਸਮਾਂ ਹੋ ਚੁੱਕਾ ਹੈ, ਬੈਲ ਵੱਜਦੀ ਹੈ, ਜਰਮਨ ਜਿਹੜੀ ਫੌਜ ਹੈ ਉਹਨਾਂ ਦੇ ਬੂਟਾਂ ਦੀ ਆਵਾਜ਼ ਸੁਣਾਈ ਦਿੰਦੀ ਹੈ। ਉਹ ਆਪਣਾ ਚਾਕ ਚੁੱਕਦਾ, ਉਹਦਾ ਗੱਚ ਭਰਿਆ ਹੋਇਆ, ਉਹਦੇ ਕੋਲ ਬੋਲਿਆ ਨਹੀਂ ਜਾ ਰਿਹਾ, ਤੇ ਉਹ ਫਰਾਂਸ ਅਮਰ ਰਹੇ, ਫਰਾਂਸੀਸੀ ਅਮਰ ਰਹੇ ਲਿਖਦਾ। ਤੇ ਉਸ ਬੱਚੇ ਦਾ ਦਿਲ ਕਰਦਾ ਕਿ ਆਪਣੇ ਅਧਿਆਪਕ ਕੋਲੋਂ ਮਾਫੀ ਮੰਗੇ, ਕਹੇ ਉਸ ਨੂੰ ਕਿ ਉਸ ਨੂੰ ਬੜੀ ਸ਼ਰਮਿੰਦਗੀ ਹੈ ਕਿ ਆਪਣੀ ਮਾਂ ਬੋਲੀ ਨੂੰ ਹੁਣ ਤਾਈਂ ਨਜ਼ਰਅੰਦਾਜ਼ ਕਰਦਾ ਰਿਹਾ, ਪਰ ਉਹਦੇ ਕੋਲ ਵੀ ਕੁਝ ਬੋਲਿਆ ਨਹੀਂ ਜਾਂਦਾ, ਜਿੱਥੇ ਜਾ ਕੇ ਕਹਾਣੀ ਜਿਹੜੀ ਉਹ ਖਤਮ ਹੁੰਦੀ।
ਆਹ ਕਹਾਣੀ ਸਾਨੂੰ ਦੱਸਦੀ ਹੈ, ਇਹ ਨਹੀਂ ਮਤਲਬ ਕਿ ਸਿਰਫ ਤੁਹਾਡੀ ਮਾਂ ਬੋਲੀ ਹੀ ਚੰਗੀ ਹੈ, ਬਾਕੀਆਂ ਬੋਲੀਆਂ ਚੰਗੀਆਂ ਨਹੀਂ ਹੈ। ਹਰੇਕ ਬੋਲੀ ਚੰਗੀ ਹੈ। ਬੋਲੀ ਜਿਹੜੀ ਹੈ ਉਹ ਪੁੱਲ ਦਾ ਕੰਮ ਕਰਦੀ ਹੈ, ਕੰਧਾਂ ਦਾ ਕੰਮ ਨਹੀਂ ਕਰਦੀ। ਬੋਲੀ ਕਦੀ ਵੀ ਨਫ਼ਰਤ ਨਹੀਂ ਉਸਾਰਦੀ, ਬੋਲੀ ਨੂੰ ਬਚਾਉਣਾ ਪੈਂਦਾ। ਯਾਦ ਹੋਏਗਾ, ਇਤਿਹਾਸ ਦੀ ਅਸੀਂ ਗੱਲ ਕਰੀਏ ਤਾਂ ਚਿਪਕੋ ਅੰਦੋਲਨ ਦਾ ਤੁਸੀਂ ਨਾਂ ਸੁਣਿਆ ਹੋਏਗਾ। ਚਿਪਕੋ ਅੰਦੋਲਨ ਵਿੱਚ ਜਦੋਂ ਸਤਾਰਾਂ ਸੌ ਤੀਹ ਵਿੱਚ ਪਹਿਲਾਂ ਬਿਸ਼ਨੋਈ ਸੰਪਰਦਾਇ ਵਾਲਿਆਂ ਨੇ ਚਲਾਇਆ ਤਾਂ ਤਿੰਨ ਸੌ ਤਰੇਹਠ ਲੋਕ ਆ ਰੁੱਖਾਂ ਨੂੰ ਬਚਾਉਂਦੇ ਹੋਏ ਮਾਰੇ ਗਏ ਸੀ। ਬਾਅਦ ਵਿੱਚ ਸੁੰਦਰ ਲਾਲ ਬਹੁਗੁਣਾ ਤੇ ਗੋਰਾ, ਆ ਇਹ ਦੋ ਮੁੱਖ ਪਾਤਰ ਹੈ ਜਿਨ੍ਹਾਂ ਨੇ ਉੱਨੀ ਸੌ ਤਿਹੱਤਰ ਦੇ ਵਿੱਚ ਆ ਚਿਪਕੋ ਅੰਦੋਲਨ ਨੂੰ ਚਲਾਇਆ ਤੇ ਕਿਸ ਤਰ੍ਹਾਂ ਰੁੱਖਾਂ ਨੂੰ ਬਚਾਉਣ ਲਈ ਇੰਨਾ ਜ਼ੋਰ ਲਗਾਇਆ ਕਿ ਸਰਕਾਰਾਂ ਨੂੰ ਕਾਨੂੰਨ ਬਣਾਉਣੇ ਪਏ। ਉਹਨਾਂ ਨੂੰ ਪਤਾ ਲੱਗਿਆ ਕਿ ਰੁੱਖਾਂ ਦਾ ਮਹੱਤਵ ਕੀ ਹੈ। ਜੇ ਅਸੀਂ ਅੱਜ ਪਰਿਆਵਰਣ ਵਿਭਾਗ ਦੇਖ ਰਹੇ ਹਾਂ, ਰੁੱਖਾਂ ਨੂੰ ਵੱਢਣ ਤੇ ਪਾਬੰਦੀਆਂ ਦੇਖ ਰਹੇ ਹਾਂ, ਪਰਿਆਵਰਣ ਨੂੰ ਸਾਂਭ ਸੰਭਾਲ ਦੀ ਅਸੀਂ ਇੰਨੀ ਸਰਕਾਰਾਂ ਦੀ ਜਾਂ ਵਿਸ਼ਵ ਪੱਧਰ ਤੇ ਇੰਨੀ ਗੰਭੀਰਤਾ ਦੇਖ ਰਹੇ ਹਾਂ, ਤਾਂ ਉਹਦੇ ਵਿੱਚ ਚਿਪਕੋ ਅੰਦੋਲਨ ਦਾ ਬੜਾ ਵੱਡਾ ਯੋਗਦਾਨ ਹੈ। ਪਤਾ ਕਦੋਂ ਲੱਗਦਾ ਹੈ? ਬਾਅਦ ਚ ਪਤਾ ਲੱਗਦਾ ਹੈ। ਉਹ ਲੋਕ ਹਾਲਾਂਕਿ ਕੋਈ ਬਹੁਤੇ ਪੜ੍ਹੇ ਲਿਖੇ ਨਹੀਂ ਸੀਗੇ, ਲੇਕਿਨ ਸਿਆਣਪ ਉਹਨਾਂ ਦੇ ਵਿੱਚ ਇੰਨੀ ਜ਼ਿਆਦਾ ਸੀ, ਉਹ ਜਾਣਦੇ ਸੀ ਕਿ ਜੇ ਰੁੱਖ ਨਾ ਰਹੇ ਤਾਂ ਮਨੁੱਖ ਵੀ ਨਹੀਂ ਰਹੇਗਾ। ਇਸੇ ਤਰ੍ਹਾਂ ਜਿਹੜੇ ਲੋਕ ਮਾਂ ਬੋਲੀ ਦੀ ਕਦਰ ਕਰਦੇ ਆ, ਉਹਨਾਂ ਨੂੰ ਪਤਾ ਹੈ ਕਿ ਜੇ ਮਾਂ ਬੋਲੀ ਤੋਂ ਵਿਰਵੇ ਹੋ ਗਏ ਤੇ ਬੰਦਾ ਆਪਣੇ ਆਪੇ ਤੋਂ ਟੁੱਟ ਜਾਏਗਾ। ਧਨੀ ਰਾਮ ਚਾਤ੍ਰਿਕ ਨੇ ਕਿਹਾ ਕਿ ਤਿੰਨ ਮਾਵਾਂ ਹੁੰਦੀਆਂ ਸਾਡੀਆਂ। ਇੱਕ ਉਹ ਮਾਂ ਜਿਹੜੀ ਸਾਨੂੰ ਜਨਮ ਦਿੰਦੀ ਹੈ, ਇੱਕ ਉਹ ਮਾਂ ਜਿਹੜੀ ਧਰਤੀ ਮਾਂ ਜਿੱਥੇ ਅਸੀਂ ਜਨਮ ਲਿਆ ਹੁੰਦਾ ਹੈ, ਮਾਤਰ ਭੂਮੀ, ਵੰਦੇ ਮਾਤਰਮ ਦੀ ਅਸੀਂ ਗੱਲ ਕਰਦੇ ਹਾਂ, ਤੇ ਇੱਕ ਮਾਂ ਉਹ ਹੁੰਦੀ ਹੈ ਜਿਹਨੂੰ ਮਾਂ ਬੋਲੀ ਕਹਿੰਦੇ ਆ, ਜ਼ਬਾਨ ਕਹਿੰਦੇ ਆ, ਜਿਹੜੀ ਅਸੀਂ ਬੋਲਦੇ ਹਾਂ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਮਾਂ ਬੋਲੀ ਕਿਹਨਾਂ ਲੋਕਾਂ ਦੀ ਹੁੰਦੀ ਹੈ? ਉਹਨਾਂ ਦੀ ਨਹੀਂ ਹੁੰਦੀ ਜਿਨ੍ਹਾਂ ਨੂੰ ਵਿਰਸੇ 'ਚ ਮਿਲੀ ਹੁੰਦੀ ਹੈ। ਮਾਂ ਬੋਲੀ ਉਹਨਾਂ ਦੀ ਹੁੰਦੀ ਹੈ ਜਿਹੜੇ ਇਹਨੂੰ ਪਿਆਰ ਕਰਦੇ, ਜਿਹੜੇ ਇਹਨੂੰ ਅਪਣਾਉਂਦੇ ਆ।